ਅਸੀਂ ਵੀ ਮੁਸਲਮਾਨ ਹਾਂ, ਸਾਡੇ ਅੰਦਰ ਵੀ ਈਮਾਨ ਹੈ। ਅਗਰ ਬੀਜੇਪੀ, ਅੱਜ ਝੁੰਦਾ ਸਾਹਿਬ ਨੇ ਸਾਫ਼ ਗੱਲ ਕਹੀ ਹੈ ਸਟੇਜ ਦੇ ਉੱਤੋਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੇ ਬੀਜੇਪੀ ਨਾਲ ਗੱਠਜੋੜ ਵੀ ਹੋ ਜਾਵੇ ਤਾਂ ਮੈਂ ਇੱਕ ਵਾਹਦ ਇਨਸਾਨ ਹੋਊਂਗਾ, ਮੈਂ ਭਾਜਪਾ ਨਾਲ ਗੱਠਜੋੜ ਹੋਣ ਤੇ ਉਹਨਾਂ ਦਾ ਪਾਰਟੀ ਦਾ ਵਿਰੋਧ ਕਰੂੰਗਾ। ਸ਼੍ਰੋਮਣੀ ਅਕਾਲੀ ਦਲ ਕਦੇ ਭਾਜਪਾ ਨਾਲ ਗੱਠਜੋੜ ਨਹੀਂ ਕਰੂਗੀ, ਕਿਉਂਕਿ ਸਾਨੂੰ ਆਪਣੇ ਅਸੂਲ ਪਿਆਰੇ ਹਨ। ਲੇਕਿਨ ਹਾਂ, ਸਾਡੇ ਇਕਬਾਲ ਸਿੰਘ ਝੁੰਦਾ ਇੱਕ ਵਾਹਦ ਐਸੇ ਇਨਸਾਨ ਹੈ ਜਿਹੜੇ ਸੰਗਰੂਰ ਹਲਕੇ ਚੋਂ ਵੀ ਹੈ, ਮਲੇਰਕੋਟਲਾ ਜ਼ਿਲ੍ਹੇ ਦੇ ਰਹਿਣ ਵਾਲੇ ਹੈ। ਬਾਕੀ ਜਿੰਨੇ ਵੀ ਕੈਂਡੀਡੇਟ ਹੈ, ਸਾਰੇ ਬਾਹਰਲੇ ਹੈ। ਕੋਈ ਭੁਲੱਥ ਤੋਂ ਆਇਆ ਹੋਇਆ ਹੈ, ਕੋਈ ਖਡੂਰ ਸਾਹਿਬ ਤੋਂ ਆਇਆ ਹੋਇਆ, ਫਤਿਹਗੜ੍ਹ ਸਾਹਿਬ ਤੋਂ ਹੈ, ਠੀਕ ਹੈ। ਮੀਤ ਹੇਅਰ ਜੀ ਇਕੱਲੇ ਨੇ, ਉਹ ਬਰਨਾਲੇ ਤੋਂ ਸਾਡੇ ਮਿਨਿਸਟਰ ਹੈ, ਉਹ ਵੀ ਬਰਨਾਲੇ ਤੋਂ ਹੈ। ਲੇਕਿਨ ਸੰਗਰੂਰ ਜ਼ਿਲ੍ਹਾ ਤੇ ਜ਼ਿਲ੍ਹਾ ਮਲੇਰਕੋਟਲਾ, ਇਕਬਾਲ ਸਿੰਘ ਝੁੰਦਾ ਇੱਥੇ ਦੇ ਰਹਿਣ ਵਾਲੇ ਹੈ। ਹਰ ਲੋਕ ਉਹਨਾਂ ਨੂੰ ਭਲੀ ਭਾਂਤ ਜਾਣਦੇ ਹੈ। ਲੋਕ ਉਹਨਾਂ ਨੂੰ ਕਾਮਯਾਬ ਕਰਨ ਲਈ 1 ਤਰੀਕ ਨੂੰ ਤੱਕੜੀ ਦਾ ਬਟਨ ਦਬਾ ਕੇ ਕਾਮਯਾਬ ਕਰਨਗੇ।
Welcome to Recent Times. ਆਓ ਅੱਜ ਫੇਰ ਸੁਣੋ ਨੇਤਾ ਜੀ ਪ੍ਰੋਗਰਾਮ ਦੇ ਤਹਿਤ ਆਪਾਂ ਗੱਲਬਾਤ ਕਰੀਏ ਇੱਕ ਸਾਡੇ ਸਿਆਸੀ ਨੇਤਾ ਦੇ ਨਾਲ। ਮੈਂ ਗੱਲ ਕਰ ਰਿਹਾ ਸ਼ਫੀਕ ਚੌਹਾਨ ਸਾਹਿਬ। ਸ਼ਫੀਕ ਚੌਹਾਨ ਸਾਹਿਬ ਬੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਜੁੜੇ ਹੋਏ ਹਨ, ਸ਼ਹਿਰੀ ਪ੍ਰਧਾਨ ਨੇ। ਆਪਾਂ ਗੱਲ ਕਰਾਂਗੇ ਕਿ ਇਹਨਾਂ ਦੀ ਨਜ਼ਰ ਦੇ ਵਿੱਚ ਸ਼ਹਿਰ ਦੇ ਕਿਹੜੇ-ਕਿਹੜੇ ਮੁੱਦੇ ਹੈ ਔਰ ਇਹਨਾਂ ਦਾ ਜੋ ਮੈਨੀਫੈਸਟੋ ਹੈ, ਇਹਨਾਂ ਦੇ ਜੋ ਲੀਡਰ ਦਾ ਮੈਨੀਫੈਸਟੋ ਹੈ, ਉਹ ਕਿਹਨਾਂ ਮੁੱਦਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸ਼ਹਿਰ ਦੇ ਕਿਹਨਾਂ ਮੁੱਦਿਆਂ ਦੇ ਉੱਪਰ ਕੰਮ ਕਰ ਰਹੇ ਹਨ ਔਰ ਕੀ ਕਰਨਗੇ। ਆਓ ਸਭ ਤੋਂ ਪਹਿਲਾਂ ਆਪਾਂ welcome ਕਰੀਏ। ਸ਼ਫੀਕ ਸਾਹਿਬ, welcome ਤੁਹਾਡਾ ਮੇਰੇ ਚੈਨਲ Recent Times 'ਚ ਜੀ।
ਬਹੁਤ ਬਹੁਤ ਸ਼ੁਕਰੀਆ ਮਾਮੂਨ ਸਾਹਿਬ, ਤੁਸੀਂ ਆਪਣੇ ਸਟੂਡੀਓ 'ਚ ਬੁਲਾ ਕੇ ਸਾਨੂੰ ਮਾਣ ਬਖਸ਼ਿਆ ਤੇ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੁਸੀਂ ਹਮੇਸ਼ਾ ਸ਼ਹਿਰ ਦੇ ਮੁੱਦੇ, ਉਹ ਚਾਹੇ ਡਿਵੈਲਪਮੈਂਟ ਦੇ ਹੋਣ, ਚਾਹੇ ਬੁਨਿਆਦੀ ਸਹੂਲਤਾਂ ਹੋਣ, ਚਾਹੇ ਐਜੂਕੇਸ਼ਨ ਤੇ ਹੋਵੇ, ਮੈਂ ਤੁਹਾਡਾ ਹਮੇਸ਼ਾ ਰੀਸੈਂਟ ਟਾਈਮ ਤੇ ਦੇਖਿਆ ਕਿ ਤੁਸੀਂ ਹਰ ਤਰ੍ਹਾਂ ਦਾ ਮੁੱਦਾ ਜਿਹੜਾ ਉਹਨੂੰ ਤੁਸੀਂ ਮਤਲਬ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਹੋ ਤਾਂ ਕਿ ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗੇ ਕਿ ਸਾਡੇ ਕੀ ਮੁੱਦੇ ਹਨ ਤੇ ਕੀ ਸਾਡੀ ਜ਼ਰੂਰਤਾਂ ਹਨ। ਜੀ। ਉਹ ਤੁਸੀਂ ਲੈ ਕੇ ਆਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸ਼ਫੀਕ ਸਾਹਿਬ। ਔਰ ਸ਼ਫੀਕ ਸਾਹਿਬ, ਅੱਜ ਮੈਂ ਇੱਕ ਗੱਲ ਤੁਹਾਨੂੰ ਪੁੱਛੂੰਗਾ। ਸਰ, ਆਪਾਂ ਦੇਖੋ, ਵੋਟਾਂ ਤਾਂ ਹਰ ਕੋਈ ਮੰਗ ਰਿਹਾ, ਹਰੇਕ ਸਿਆਸੀ ਲੀਡਰ ਕਹਿੰਦਾ ਕਿ ਤੁਸੀਂ ਮੈਨੂੰ ਵੋਟ ਪਾ ਦਿਓ। ਸਿਆਸੀ ਲੀਡਰ ਦੇ ਜਿਹੜੇ ਆਪਾਂ ਗੱਲ ਕਰ ਰਹੇ, ਜਿਹੜੇ ਮਤਲਬ ਉਹਨਾਂ ਦੇ ਸਪੋਰਟਰਸ ਹੁੰਦੇ ਨੇ, ਉਹ ਆਪਣੇ ਲੀਡਰ ਵਾਸਤੇ ਵੋਟ ਮੰਗਦੇ ਨੇ। ਝੁੰਦਾ ਸਾਹਿਬ ਰਿਪਰੈਜ਼ੈਂਟ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ, ਆਬਵੀਅਸਲੀ ਤੁਸੀਂ ਵੀ ਵੋਟ ਉਹਨਾਂ ਵਾਸਤੇ ਮੰਗ ਰਹੇ ਹੋ। ਸਰ, ਕਿਹਨਾਂ ਮੁੱਦਿਆਂ ਦੇ ਆਧਾਰ ਦੇ ਉੱਪਰ ਵੋਟ ਮੰਗ ਰਹੇ ਹੋ, ਕੀ ਕਰੋਗੇ ਅਗਰ ਜਿੱਤ ਗਏ?
ਦੇਖੋ, ਮੁੱਦੇ ਤਾਂ ਬਹੁਤ ਹੁੰਦੇ ਨੇ ਜੇ ਆਪਾਂ ਦੇਖੀਏ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ ਸਰਕਾਰ ਸਮੇਂ ਜਾਂ ਜਦੋਂ ਵੀ ਉਹਨਾਂ ਦੇ ਮੈਂਬਰ ਪਾਰਲੀਮੈਂਟ ਵਿੱਚ ਗਏ ਹੈ, ਉਹਨਾਂ ਨੇ ਜਿਹੜੇ ਮੁੱਦੇ ਚੱਕੇ ਹੈ, ਉਹ ਸਭ ਦੇ ਸਾਹਮਣੇ ਹੈ। ਸਰਕਾਰ ਦੇ ਕੰਮ ਵੀ ਕੀਤੇ ਹੋਏ ਲਾਮਿਸਾਲ ਹੈ। ਜਿਹੜੇ ਸਾਡੇ ਮੁੱਦੇ ਹੈ, ਮੁੱਦੇ ਸਭ ਤੋਂ ਪਹਿਲਾਂ ਜਿਹੜੀ ਸਾਡੀ ਅਸੀਂ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਸਾਡੇ ਬੰਦੀ ਸਿੰਘਾਂ ਦੀ ਰਿਹਾਈ, ਜਿਹਨੂੰ ਲੈ ਕੇ, ਔਰ ਉਸ ਤੋਂ ਬਾਅਦ ਕਿਸਾਨਾਂ ਦੇ ਮਸਲੇ, ਐਮਐਸਪੀ, ਹੋਰ ਬਹੁਤ ਮੁੱਦੇ ਹੈ, ਐਜੂਕੇਸ਼ਨ ਦੇ ਹੈ, ਸਿਹਤ ਪੱਖੋਂ ਹੈ, ਬਹੁਤ ਸਾਰੇ ਮੁੱਦੇ ਹੈ ਜਿਨ੍ਹਾਂ ਦੀ ਸਾਨੂੰ ਮਤਲਬ ਜਿਹੜੀ ਸਾਡੀਆਂ ਜ਼ਰੂਰਤਾਂ ਵੀ ਹੈ, ਬੁਨਿਆਦੀ ਸਹੂਲਤਾਂ, ਉਹ ਸਾਨੂੰ ਅੱਜ ਤੱਕ ਜ਼ਿਲ੍ਹਾ ਬਣਨ ਦੇ ਬਾਵਜੂਦ ਵੀ ਸਾਨੂੰ ਨਹੀਂ ਮਿਲ ਸਕੀਆਂ। ਤੇ ਇਹ ਸਾਰੀਆਂ ਅਸੀਂ ਪਾਰਲੀਮੈਂਟ ਵਿੱਚ ਲੈ ਕੇ ਜਾਵਾਂਗੇ ਔਰ ਉੱਥੇ ਉਠਾਵਾਂਗੇ ਵੀ, ਕਿਉਂਕਿ ਜੇ ਸਾਨੇ ਸਿਰਫ ਅਲਾਇੰਸ ਹੀ ਕਰਨਾ ਹੁੰਦਾ ਤਾਂ ਉਹ ਅਸੀਂ ਬੀਜੇਪੀ ਨਾਲ ਜੋ ਗੱਠਜੋੜ ਕਰਕੇ ਵੀ ਉਹ ਕਰ ਸਕਦੇ ਤੇ, ਲੇਕਿਨ ਨਹੀਂ, ਸਾਨੂੰ ਆਪਣੇ ਅਸੂਲ ਪਿਆਰੇ ਸੀ ਸ਼੍ਰੋਮਣੀ ਅਕਾਲੀ ਦਲ ਨੂੰ। ਤੇ ਸਭ ਤੋਂ ਪਹਿਲਾਂ ਤਾਂ ਸਾਡੇ ਕੋਲ ਬੰਦੀ ਸਿੰਘਾਂ ਦੀ ਰਿਹਾਈ ਹੈ ਔਰ ਕਿਸਾਨਾਂ ਦੇ ਮਸਲੇ ਆ।
ਜੀ ਸ਼ਫੀਕ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਹੋਵੇ ਚਾਹੇ ਕਿਸਾਨਾਂ ਦੇ ਮਸਲੇ ਹੋਣ, ਲੇਕਿਨ ਐਸਾ ਕਿਉਂ ਲੱਗ ਰਿਹਾ ਹੈ ਕਿ ਉਹੀ ਕਿਸਾਨ ਔਰ ਉਹੀ ਪੰਥਕ ਜਥੇਬੰਦੀਆਂ ਕੁਝ ਨਾਰਾਜ਼ ਚੱਲ ਰਹੀਆਂ ਤੁਹਾਡੀ ਪਾਰਟੀ ਤੋਂ, ਔਰ ਆਪਾਂ ਦੇਖ ਰਹੇ ਹਾਂ ਕਿ ਕਿਤੇ ਨਾ ਕਿਤੇ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ ਤੁਹਾਡੇ ਪ੍ਰਤੀਨਿਧੀਆਂ ਨੂੰ, ਇਹ ਕਿਉਂ ਹੈ ਜੀ?
ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਸੀਂ ਦੇਖ ਲਓ ਕਿ ਪਾਰਲੀਮੈਂਟ ਦੀ ਇਲੈਕਸ਼ਨ ਚੱਲਦੀ ਨੂੰ ਕਿੰਨੇ ਦਿਨ ਹੋ ਗਏ, ਪਰ ਤੁਸੀਂ ਕਿਤੇ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਕੈਂਡੀਡੇਟ ਦਾ, ਕਿਸੇ ਉਮੀਦਵਾਰ ਦਾ ਵਿਰੋਧ ਹੋਇਆ ਹੋਵੇ? ਆਮ ਆਦਮੀ ਪਾਰਟੀ ਦਾ ਵੀ ਵਿਰੋਧ ਹੋਇਆ, ਕਾਂਗਰਸ ਦਾ ਵੀ ਵਿਰੋਧ ਹੋਇਆ, ਬੀਜੇਪੀ ਦਾ ਵੀ ਵਿਰੋਧ ਚੱਲ ਰਿਹਾ, ਪਰ ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ ਕਿਸੇ ਵੀ ਸੰਗਠਨ ਨੇ ਨਹੀਂ ਕੀਤਾ। ਉਹ ਚਾਹੇ ਕਿਸਾਨ ਜਥੇਬੰਦੀਆਂ ਹੋਣ, ਚਾਹੇ ਕੋਈ ਪੰਥਕ ਜਥੇਬੰਦੀਆਂ ਹੋਣ, ਕਿਸੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ ਨਹੀਂ ਕੀਤਾ। ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਪਸੰਦ ਕਰਦੇ ਆ ਕਿਉਂਕਿ ਇਹ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ। ਇਹ ਪਾਰਟੀ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਤੋਂ ਚੱਲਦੀ ਆ। ਜਿਹੜੀ ਬਾਕੀ ਪਾਰਟੀਆਂ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਹੈ, ਸਾਰੇ ਬਾਹਰਲੇ ਉਮੀਦਵਾਰ ਹੈ ਔਰ ਇਹ ਦਿੱਲੀ ਤੋਂ ਚੱਲਦੀਆਂ। ਸਾਡੀ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਹੈ ਜੋ ਖੇਤਰੀ ਪਾਰਟੀ ਹੈ, ਪੰਜਾਬ ਤੋਂ ਹੀ ਚੱਲਣ ਵਾਲੀ, ਲੋਕਾਂ ਦੀ, ਪੰਜਾਬੀਆਂ ਦੀ ਆਪਣੀ ਪਾਰਟੀ ਹੈ।
ਸ਼ਫੀਕ ਸਾਹਿਬ, ਤੁਸੀਂ ਗੱਲ ਕਰ ਰਹੇ ਹੋ ਕਿ ਠੀਕ ਹੈ ਜੀ, ਤੁਸੀਂ ਡਿਵੈਲਪਮੈਂਟ ਕੀਤੀ ਹੈ ਔਰ ਤੁਸੀਂ ਕਹਿੰਦੇ ਹੋ ਕਿ ਕਿਸੇ ਕਿਸਮ ਦੀ ਪਬਲਿਕ ਦੇ ਵਿੱਚ ਕੋਈ ਨਾਰਾਜ਼ਗੀ ਨਹੀਂ ਹੈ। ਸਰ, ਮੈਨੂੰ ਇੱਕ ਗੱਲ ਦੱਸੋ, ਪਹਿਲਾਂ ਤਾਂ ਤੁਹਾਡੇ ਆਪਣੇ ਲੀਡਰ ਹੀ ਨਾਰਾਜ਼ ਹੈ, ਹੁਣ ਤੱਕ ਤੁਹਾਡਾ ਆਪਣਾ ਜੋ ਪੁਰਾਣਾ ਲੀਡਰ ਹੈ ਕੋਈ ਵੀ ਤੁਹਾਡੀ ਸਟੇਜ ਤੇ ਨਹੀਂ ਦੇਖਿਆ ਗਿਆ। ਕਿਤੇ ਨਾ ਕਿਤੇ ਇਹ ਲੋਕਾਂ ਦੇ ਵਿੱਚ ਇੱਕ ਮਤਲਬ ਰਿਊਮਰ ਹੈ ਕਿ ਹਾਂ, ਜਿਹੜੇ ਬੜੇ ਕੱਦਾਵਰ ਨੇਤਾ ਹੈ ਤੁਹਾਡੇ, ਉਹ ਕਿਤੇ ਨਾ ਕਿਤੇ ਨਾਰਾਜ਼ ਚੱਲ ਰਹੇ ਨੇ ਪਾਰਟੀ ਦੇ ਨਾਲ। ਕੀ ਇਹ ਹੈ?
ਨਹੀਂ, ਇੱਦਾਂ ਦੀ ਕੋਈ ਗੱਲਬਾਤ ਹੈ ਨਹੀਂ। ਦੇਖੋ ਮਾਮੂ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਠੀਕ ਹੈ, ਪਰਿਵਾਰ ਦੇ ਵਿੱਚ ਵੀ ਕੁਝ ਨਾਰਾਜ਼ਗੀਆਂ ਹੁੰਦੀਆਂ, ਭੈਣਾਂ ਭਰਾਵਾਂ ਦੇ ਵਿੱਚ ਬੜੇ ਮਸਲੇ ਹੁੰਦੇ ਆ, ਪਰ ਪਾਰਟੀ ਨਾਲ ਕਿਸੇ ਦੀ ਕੋਈ ਨਾਰਾਜ਼ਗੀ ਨਹੀਂ ਹੋ ਸਕਦੀ। ਕਿਸੇ ਦੀ ਕੋਈ ਜਾਤੀ ਨਿੱਜੀ ਕੋਈ ਰੰਜਿਸ਼ਾਂ ਹੋਣ, ਪਰ ਇਹਦੇ ਬਾਰੇ ਜੇ ਕੋਈ ਪਾਰਟੀ ਦੀ ਕੋਈ ਨਾਰਾਜ਼ਗੀ ਹੈ ਤਾਂ ਇਹਦੇ ਬਾਰੇ ਟਿੱਪਣੀ ਮੈਂ ਤਾਂ ਕਰ ਨਹੀਂ ਸਕਦਾ, ਕਿਉਂਕਿ ਮੈਂ ਇੱਕ ਬਹੁਤ ਛੋਟਾ ਜਿਹਾ ਵਰਕਰ ਹਾਂ, ਕਿਉਂਕਿ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਇਹਦੇ ਬਾਰੇ ਤਾਂ ਉਹੀ ਦੱਸ ਸਕਦੀ ਹੈ।
ਸ਼ਫੀਕ ਸਾਹਿਬ, ਇੱਕ ਹੋਰ ਇੱਕ ਜਿਹੜਾ ਰਿਊਮਰ ਹੈ, ਉਹ ਲੋਕ ਇਹ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈ, ਕੈਂਡੀਡੇਟ ਨੂੰ ਸਾਨੇ ਜਿਤਾਇਆ, ਉਹਨੇ ਐਟਲੀਸਟ ਜਾ ਕੇ ਪੈਣਾ ਤਾਂ ਬੀਜੇਪੀ ਦੀ ਝੋਲੀ ਹੈ, ਪੈਣਾ ਤਾਂ ਉਹਨੇ ਐਨਡੀਏ ਦੀ ਝੋਲੀ ਹੈ, ਔਰ ਇਹਦੇ ਤੇ ਤੁਹਾਡੀ ਕੀ ਟਿੱਪਣੀ ਹੈ?
ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ ਬਿਲਕੁਲ ਵੀ। ਅੱਜ ਵੀ ਅਸੀਂ ਇੱਕ ਪ੍ਰੋਗਰਾਮ ਥਾ, ਉੱਥੇ ਵੀ ਕਲੀਅਰ ਕੀਤਾ ਅੱਜ ਇਹ, ਕਿਉਂਕਿ ਸਾਨੂੰ ਉੱਥੇ ਵੀ ਲੋਕਾਂ ਨੇ ਕੁਝ ਦੱਸਿਆ, ਕਿਹਾ ਸੀਗਾ ਕਿ ਜਿਹੜੀ ਅਕਾਲੀ ਦਲ ਨੂੰ ਵੋਟ ਪਾਉਣ ਦਾ ਮਕਸਦ ਤਾਂ ਭਾਜਪਾ ਨੂੰ ਵੋਟ ਪਾਉਣ ਦਾ ਹੈ। ਨਹੀਂ, ਰੋਂਗ, ਇਹ ਗਲਤ ਹੈ। ਇਹ ਸਿਰਫ ਪ੍ਰਾਪੋਗੰਡਾ ਵਿਰੋਧੀਆਂ ਵੱਲੋਂ ਚਲਾਇਆ ਜਾ ਰਿਹਾ। ਅਗਰ ਸਾਨੇ ਬੀਜੇਪੀ ਦੀ ਝੋਲੀ 'ਚ ਹੀ ਜਾ ਕੇ ਪੈਣਾ ਹੁੰਦਾ ਤਾਂ ਸਾਨੂੰ ਗੱਠਜੋੜ ਕਰਨ ਦੇ ਵਿੱਚ ਕੀ ਇਤਰਾਜ਼ ਸੀ? ਜੇ ਅਸੀਂ ਅੱਜ ਜਾ ਕੇ ਗੱਠਜੋੜ ਕਰਦੇ ਹਾਂ ਤਾਂ ਲੋਕ ਤਾਂ ਸਾਡੇ ਜੁੱਤੀਆਂ ਮਾਰਨਗੇ। ਅਸੀਂ ਜੇ ਸਮਝੌਤਾ ਉਹਨਾਂ ਨਾਲ ਤੋੜਿਆ, ਉਹਨਾਂ ਨੇ, ਪ੍ਰਧਾਨ ਸਾਹਿਬ ਨੇ, ਉਹਨਾਂ ਦੀ ਮਿਸਿਜ ਨੇ ਵਜ਼ੀਰੀ ਛੱਡੀ ਹੈ। ਔਰ ਕੁਝ ਸਮਾਂ ਪਹਿਲਾਂ ਵੀ ਪਾਰਟੀ 'ਚ ਬੜੀ ਚਰਚਾਵਾਂ ਚੱਲੀਆਂ ਦੇਸ਼ ਅੰਦਰ ਕਿ ਜੀ ਸੁਖਬੀਰ ਬਾਦਲ ਜੀ ਨੂੰ ਜਿਹੜਾ ਮਿਨਿਸਟਰ ਬਣਾਇਆ ਜਾ ਰਿਹਾ ਕੇਂਦਰ ਦੇ ਵਿੱਚ ਤੇ ਇਹਨਾਂ ਦਾ ਫੇਰ ਗੱਠਜੋੜ ਹੋਊਗਾ। ਲੇਕਿਨ ਉਹਨਾਂ ਨੇ ਜਵਾਬ ਦਿੱਤਾ ਸਾਫ਼ ਤੌਰ ਤੇ ਕਿ ਜੇ ਤੁਸੀਂ ਸਾਡੇ ਮਸਲੇ ਹੱਲ ਨਹੀਂ ਕਰਦੇ ਪੰਜਾਬ ਦੇ ਲੋਕਾਂ ਦੇ, ਪੰਜਾਬੀਆਂ ਦੇ, ਕਿਸਾਨਾਂ ਦੇ, ਬੰਦੀ ਸਿੰਘਾਂ ਦੇ, ਤਾਂ ਸਾਡਾ ਤੁਹਾਡੇ ਨਾਲ ਕੋਈ ਸਮਝੌਤਾ ਨਹੀਂ, ਕੋਈ ਅਲਾਇੰਸ ਨਹੀਂ। ਅਸੀਂ ਵੀ ਮੁਸਲਮਾਨ ਹਾਂ, ਸਾਡੇ ਅੰਦਰ ਵੀ ਈਮਾਨ ਹੈ। ਅਗਰ ਬੀਜੇਪੀ, ਅੱਜ ਝੁੰਦਾ ਸਾਹਿਬ ਨੇ ਸਾਫ਼ ਗੱਲ ਕਹੀ ਹੈ ਸਟੇਜ ਦੇ ਉੱਤੋਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੇ ਬੀਜੇਪੀ ਨਾਲ ਗੱਠਜੋੜ ਵੀ ਹੋ ਜਵੇ ਤਾਂ ਮੈਂ ਇੱਕ ਵਾਹਦ ਇਨਸਾਨ ਹੋਊਂਗਾ, ਮੈਂ ਭਾਜਪਾ ਨਾਲ ਗੱਠਜੋੜ ਹੋਣ ਤੇ ਉਹਨਾਂ ਦਾ ਪਾਰਟੀ ਦਾ ਵਿਰੋਧ ਕਰੂੰਗਾ। ਸ਼੍ਰੋਮਣੀ ਅਕਾਲੀ ਦਲ ਕਦੇ ਭਾਜਪਾ ਨਾਲ ਗੱਠਜੋੜ ਨਹੀਂ ਕਰੂਗੀ, ਕਿਉਂਕਿ ਸਾਨੂੰ ਆਪਣੇ ਅਸੂਲ ਪਿਆਰੇ ਹਨ।
ਸ਼ਫੀਕ ਸਾਹਿਬ, ਇੱਥੇ ਕੈਂਡੀਡੇਟ, ਅਲੱਗ-ਅਲੱਗ ਪਾਰਟੀਆਂ ਦੇ ਕੈਂਡੀਡੇਟ ਜ਼ਿਲ੍ਹਾ ਸੰਗਰੂਰ ਦੇ ਵਿੱਚ ਐਲਾਨੇ ਗਏ, ਪ੍ਰਚਾਰ ਚੱਲ ਰਿਹਾ ਹੈ, ਜਲਸੇ ਵੀ ਹੋ ਰਹੇ ਹਨ। ਉਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ, ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਕਾਂਗਰਸ, ਬੀਜੇਪੀ ਔਰ ਕੋਈ ਵੀ ਆਜ਼ਾਦ ਜੋ ਵੀ ਮਤਲਬ ਹੋਣਗੇ, ਕੈਂਡੀਡੇਟ ਹੋਣਗੇ, ਉਹਨਾਂ ਦੇ ਵਿੱਚ ਤੁਸੀਂ ਕਿੰਨੇ ਨੰਬਰ ਤੇ ਦੇਖਦੇ ਹੋ ਆਪਣੇ ਕੈਂਡੀਡੇਟ ਨੂੰ?
ਪ੍ਰਚਾਰ ਦੇ ਮਾਮਲੇ 'ਚ ਕਹਿਣਾ ਤੁਸੀਂ?
ਮੈਂ ਕਿਹਾ ਲੋਕਾਂ ਦੀ ਪਸੰਦੀਦਗੀ ਦੇ ਨਜ਼ਰ ਦੇ ਨਾਲ ਅਗਰ ਆਪਾਂ ਦੇਖੀਏ, ਕਿੱਥੇ ਸਟੈਂਡ ਕਰਦੇ ਨੇ ਅੱਜ ਦੀ ਡੇਟ ਦੇ ਵਿੱਚ ਝੁੰਦਾ ਸਾਹਿਬ?
ਝੁੰਦਾ ਸਾਹਿਬ ਇੱਕ ਬਹੁਤ ਹੀ ਸ਼ਰੀਫ ਔਰ ਨੇਕ ਦਿਲ ਇਨਸਾਨ ਹੈ, ਜਿਹੜੇ ਜ਼ਮੀਨੀ ਪੱਧਰ ਤੇ ਹਰ ਇਨਸਾਨ ਨਾਲ ਹਲਕੇ ਦੇ ਅੰਦਰ, ਸੰਗਰੂਰ ਲੋਕ ਸਭਾ ਹਲਕੇ ਦੇ ਅੰਦਰ ਵੀ, malerkotla ਜ਼ਿਲ੍ਹੇ ਦੇ ਤਾਂ ਉਹ ਰਹਿਣ ਵਾਲੇ ਹੀ ਹਨ, ਕਿਉਂਕਿ ਅਮਰਗੜ੍ਹ ਕੋਈ ਜ਼ਿਆਦਾ ਦੂਰ ਨਹੀਂ ਹੈ, ਨਾਲ ਲੱਗਦਾ ਹੈ। ਝੁੰਦਾ ਸਾਹਿਬ ਇੱਕ ਉਹ ਇਨਸਾਨ ਹੈ ਜਿਸ ਇਨਸਾਨ ਨੇ ਆਪਣੀ ਪ੍ਰਾਪਰਟੀ ਵੇਚੀ ਹੈ, ਉਹਨੇ ਬਣਾਈ ਨਹੀਂ ਹੈ। ਝੁੰਦਾ ਸਾਹਿਬ ਨੇ ਆਪਣੀ ਪ੍ਰਾਪਰਟੀ ਵੇਚ ਕੇ ਲੋਕਾਂ ਦੀ ਸੇਵਾ ਕੀਤੀ ਹੈ।
ਪ੍ਰਚਾਰ ਵੱਲੋਂ ਜੇ ਤੁਸੀਂ ਕਹਿੰਦੇ ਹੋ ਅਸੀਂ ਪਿੱਛੇ ਹਾਂ, ਅਸੀਂ ਪਿੱਛੇ ਨਹੀਂ ਹੈਗੇ। ਸਾਡਾ ਜਿਹੜਾ ਪ੍ਰਚਾਰ ਹੈ, ਘਰ ਘਰ ਚੱਲ ਰਿਹਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਹੋਏ ਆ। ਇਕਬਾਲ ਸਿੰਘ ਝੂੰਦਾ ਨੇ ਆਪਣੀ ਸਰਕਾਰ ਸਮੇਂ 10 ਸਾਲਾਂ ਦੇ ਵਿੱਚ ਲੋਕਾਂ ਦੇ ਕੰਮ ਕੀਤੇ ਆ, ਲੋਕਾਂ ਦੇ ਕੰਮ ਆਏ ਆ ਔਰ ਉਹਨਾਂ ਦੀ ਵੋਟ, ਪਾਰਟੀ ਦੀ ਵੋਟ ਅੱਜ ਵੀ ਉੱਥੇ ਹੀ ਖੜ੍ਹੀ ਹੈ। ਪਾਰਟੀ, ਜਿਹੜੇ ਆਮ ਲੋਕ ਹੈ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰਦੀ ਹੈ ਕਿ ਹਾਂ, ਵਿਕਾਸ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਕੀਤਾ ਹੈ ਔਰ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣ ਲਈ ਪੱਬਾਂ ਭਾਰ ਹੋਏ ਬੈਠੇ ਨੇ। ਆਉਣ ਵਾਲੀ 1 ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਣਾ, 4 ਤਰੀਕ ਨੂੰ ਨਤੀਜੇ ਆਉਣਗੇ, ਸਭ ਦੇ ਸਾਹਮਣੇ ਹੋਣਗੇ। ਲੇਕਿਨ ਹਾਂ, ਸਾਡੇ ਇਕਬਾਲ ਸਿੰਘ ਝੂੰਦਾ ਇੱਕ ਵਾਹਦ ਐਸੇ ਇਨਸਾਨ ਹੈ ਜਿਹੜੇ ਸੰਗਰੂਰ ਹਲਕੇ ਚੋਂ ਵੀ ਹੈ, malerkotla ਜ਼ਿਲ੍ਹੇ ਦੇ ਰਹਿਣ ਵਾਲੇ ਹੈ। ਬਾਕੀ ਜਿੰਨੇ ਵੀ ਕੈਂਡੀਡੇਟ ਹੈ, ਸਾਰੇ ਬਾਹਰਲੇ ਹੈ। ਕੋਈ ਭੁਲੱਥ ਤੋਂ ਆਇਆ ਹੋਇਆ, ਕੋਈ ਖਡੂਰ ਸਾਹਿਬ ਤੋਂ ਆਇਆ ਹੋਇਆ, ਫਤਿਹਗੜ੍ਹ ਸਾਹਿਬ ਤੋਂ ਹੈ, ਠੀਕ ਹੈ। ਮੀਤ ਹੇਅਰ ਜੀ ਇਕੱਲੇ ਨੇ, ਉਹ ਬਰਨਾਲੇ ਤੋਂ ਸਾਡੇ ਮਿਨਿਸਟਰ ਹੈ, ਉਹ ਵੀ ਬਰਨਾਲੇ ਤੋਂ ਹੈ। ਲੇਕਿਨ ਸੰਗਰੂਰ ਜ਼ਿਲ੍ਹਾ ਤੇ ਜ਼ਿਲ੍ਹਾ malerkotla, ਇਕਬਾਲ ਸਿੰਘ ਝੂੰਦਾ ਇੱਥੇ ਦੇ ਰਹਿਣ ਵਾਲੇ ਹੈ। ਹਰ ਲੋਕ ਉਹਨਾਂ ਨੂੰ ਭਲੀ ਭਾਂਤ ਜਾਣਦੇ ਹੈ। ਲੋਕ ਉਹਨਾਂ ਨੂੰ ਕਾਮਯਾਬ ਕਰਨ ਲਈ 1 ਤਰੀਕ ਨੂੰ ਤੱਕੜੀ ਦਾ ਬਟਨ ਦਬਾ ਕੇ ਕਾਮਯਾਬ ਕਰਨਗੇ।
ਸ਼ਫੀਕ ਸਾਹਿਬ, ਇੱਕ ਮੈਨੂੰ ਗੱਲ ਦੱਸੋ, ਮਲੇਰਕੋਟਲੇ ਦੇ ਕਿਹੜੇ ਐਸੇ ਮੁੱਦੇ ਆ ਜਿਨ੍ਹਾਂ ਦੇ ਉੱਪਰ ਤੁਹਾਡਾ ਕੈਂਡੀਡੇਟ ਕੰਮ ਕਰ ਰਿਹਾ, ਤੁਸੀਂ ਜਿਹੜੇ ਮੁੱਦੇ ਆ ਉਹਨੂੰ ਹਾਈਲਾਈਟ ਕਰ ਰਹੇ ਹੋ ਆਪਣੇ ਸਟੇਜਾਂ ਤੋਂ? ਲੱਗਦਾ ਕੋਈ ਮਲੇਰਕੋਟਲੇ 'ਚ ਕੰਮ ਹੋਣ ਵਾਲਾ ਜਾਂ ਜਿਹੜੀ ਡਿਵੈਲਪਮੈਂਟ ਕੰਪਲੀਟ ਹੋ ਗਈ, ਇਸ ਤੋਂ ਬਾਅਦ ਡਿਵੈਲਪਮੈਂਟ ਦੀ ਲੋੜ ਨਹੀਂ ਮਲੇਰਕੋਟਲੇ ਨੂੰ?
ਨਹੀਂ, ਡਿਵੈਲਪਮੈਂਟ ਤਾਂ ਇੱਥੇ ਬਹੁਤ ਹੋਣ ਵਾਲੀ ਹੈ। ਸਭ ਤੋਂ ਪਹਿਲਾਂ ਤਾਂ ਸਾਨੂੰ ਬੁਨਿਆਦੀ ਸਹੂਲਤਾਂ ਹੀ ਨਹੀਂ ਮਿਲ ਸਕੀਆਂ ਹਜੇ ਤੱਕ ਪ੍ਰੋਪਰ ਜ਼ਿਲ੍ਹੇ ਨੂੰ। ਜ਼ਿਲ੍ਹੇ ਨੂੰ ਸਾਡੇ ਨੂੰ ਐਡਮਿਨਿਸਟ੍ਰੇਸ਼ਨ ਹੀ ਨਹੀਂ ਮਿਲ ਸਕੀ ਪ੍ਰੋਪਰ ਪੂਰੀ। ਹਾਂ, ਮੁੱਦੇ ਜਿਹੜੇ ਹੈਗੇ, ਸਿਹਤ ਸਹੂਲਤਾਂ, ਐਜੂਕੇਸ਼ਨ, ਇਹ ਮੇਨ ਮੁੱਦੇ ਨੇ। ਜਿਹੜੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ, ਲੋਕਾਂ ਨੂੰ ਝੂਠ ਬੋਲ ਕੇ ਇਹਨਾਂ ਨੇ ਕੀ ਕੀਤਾ? ਡਾਕਟਰ ਇੱਥੇ ਨਹੀਂ ਹੈਗੇ ਹਸਪੀਟਲ ਦੇ ਵਿੱਚ, ਸਿਹਤ ਸਹੂਲਤਾਂ ਦਾ ਬਹੁਤ ਮਾੜਾ ਹਾਲ ਹੈ। ਅਕਾਲੀ ਦਲ ਦੀ ਸਰਕਾਰ ਸਮੇਂ ਸਾਡੇ ਮਲੇਰਕੋਟਲੇ ਤੋਂ ਹੀ ਲਾ ਲਓ, ਸਿਵਲ ਹਸਪੀਟਲ 'ਚ, ਸਿਵਲ ਹਸਪੀਟਲ ਸੀ ਔਰ 29 ਡਾਕਟਰ ਸੀ। ਮੈਡਮ ਰਜ਼ੀਆ ਸੁਲਤਾਨਾ ਕੈਬਨਿਟ ਮੰਤਰੀ ਬਣੇ, ਉਹਨਾਂ ਨੇ ਕੀ ਕੀਤਾ? ਇਹਨੂੰ ਸਬ ਡਿਵੀਜ਼ਨ ਹਸਪੀਟਲ ਬਣਵਾਤਾ ਔਰ 21 ਡਾਕਟਰ ਰਹਿ ਗਏ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ 2022 ਚ, ਉਹਨਾਂ ਦੇ ਸਮੇਂ 'ਚ ਚਾਰ ਡਾਕਟਰ ਹੀ ਰਹਿ ਗਏ ਸੀਗੇ। ਆ ਹੁਣ ਪਿੱਛੇ ਇੱਕ ਸਾਡੇ ਭਾਈਚਾਰੇ ਵੱਲੋਂ ਇੱਕ ਇੱਥੇ ਵੱਡਾ ਧਰਨਾ ਲਾਇਆ ਗਿਆ ਸਿਵਲ ਹਸਪਤਾਲ ਦੇ ਅੰਦਰ ਹੀ। ਇੱਥੇ ਡਾਕਟਰਾਂ ਦੀ ਕਮੀ ਨੂੰ ਪੂਰਾ ਹੀ ਨਹੀਂ ਕੀਤਾ ਗਿਆ ਤੇ ਇਹਨਾਂ ਨੇ ਜਿਹੜੇ ਮੁਹੱਲਾ ਕਲੀਨਿਕ ਬਣਾਤੇ, ਉਹ ਮੁਹੱਲਾ ਕਲੀਨਿਕਾਂ ਦਾ ਜਲੂਸ ਨਿਕਲਿਆ ਪਿਆ। ਉੱਥੇ ਡੰਗਰ ਬੈਠਦੇ ਆ ਮੁਹੱਲਾ ਕਲੀਨਿਕਾਂ ਦੇ ਮੂਹਰੇ ਔਰ ਕੋਈ ਮੈਡੀਸਨ, ਕੋਈ ਦਵਾਈਆਂ ਨਹੀਂ ਮਿਲ ਰਹੀਆਂ। 250 ਦੇ ਕਰੀਬ ਦਵਾਈਆਂ ਸੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਮੁਫਤ ਮਿਲਦੀਆਂ ਸੀ ਲੋਕਾਂ ਨੂੰ, ਤੇ ਅੱਜ ਬਹੁਤ ਮਾੜਾ ਹਾਲ ਹੈ। ਆਮ ਆਦਮੀ ਪਾਰਟੀ ਨੇ ਬੇੜਾ ਗਰਕ ਕਰਤਾ, ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਲਈਆਂ। ਮੁੱਦੇ ਬਹੁਤ ਹੈ ਚੱਕਣ ਵਾਲੇ ਸ਼ਹਿਰ ਦੇ, ਕੱਲੀ ਡਿਵੈਲਪਮੈਂਟ ਨਹੀਂ। ਇੱਥੇ ਦੇ ਲੋਕ ਸਾਡੇ ਜਿਹੜੇ ਨੇ ਸਿਰਫ ਗਲੀਆਂ ਨਾਲੀਆਂ ਤੱਕ ਸੀਮਿਤ ਰਹਿ ਗਏ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਗਲੀਆਂ ਨਾਲੀਆਂ ਇਕੱਲੇ ਤੁਹਾਡੇ ਮਸਲੇ ਨਹੀਂ ਹੈ, ਤੁਹਾਡੇ ਹੋਰ ਵੀ ਬਹੁਤ ਸਾਰੇ ਮਸਲੇ ਹੈ। ਸਾਡੀ ਕੌਮ ਦੇ ਸਭ ਤੋਂ ਵੱਡੇ ਮਸਲੇ ਜਿਹੜੇ ਮੁਸਲਮਾਨਾਂ ਦੇ ਕੇਂਦਰ ਵਿੱਚ ਉਠਾਉਣ ਵਾਲੇ ਨੇ, ਜੋ ਮੁਸਲਮਾਨਾਂ ਨਾਲ ਅੱਜ ਅੱਤਿਆਚਾਰ ਹੋ ਰਿਹਾ ਹੈ ਮੁਲਕ ਦੇ ਅੰਦਰ, ਉਸ ਦਾ ਵਿਰੋਧ ਅਗਰ ਕਰੂਗੀ, ਉਹ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦੀ ਹੈ, ਹੋਰ ਕੋਈ ਪਾਰਟੀ ਨਹੀਂ ਕਰ ਸਕਦੀ, ਕਿਉਂਕਿ ਕਾਂਗਰਸ ਨੇ ਅੰਦਰ ਖਾਤੇ ਬੀਜੇਪੀ ਦਾ ਸਾਥ ਦਿੱਤਾ ਹੈ।
75 ਸਾਲਾਂ ਵਿੱਚ ਜੋ ਹੋਇਆ, ਲਗਾਤਾਰ 10 ਸਾਲਾਂ 'ਚ ਜਿਹੜਾ ਕੋਈ ਹੋਇਆ, ਮੋਦੀ ਸਾਹਿਬ ਨੇ 10 ਸਾਲਾਂ 'ਚ ਤਾਂ ਨਹੀਂ ਕਰਤਾ। ਇਹ 75 ਸਾਲਾਂ ਵਿੱਚ ਕਾਂਗਰਸ ਸਰਕਾਰ ਨੇ ਵੀ ਮੁਲਕ ਦਾ ਬੇੜਾ ਗਰਕ ਕੀਤਾ ਸਾਡੇ ਮੁਸਲਮਾਨਾਂ ਦਾ। ਅੱਜ ਇਹ ਸਾਰੇ ਭਾਜਪਾ ਨਾਲ ਰਲ ਕੇ ਮੁਸਲਮਾਨਾਂ ਨੂੰ ਪਿੱਛੇ ਕਰਨ ਲੱਗੇ ਹੋਏ ਆ। ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਹੈ, ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਜਮਾਤ ਹੈ, ਉਹੀ ਮੁਸਲਮਾਨਾਂ ਦਾ ਭਲਾ ਕਰ ਸਕਦੀ ਹੈ। ਹੋਰ ਕੋਈ ਮੁਸਲਮਾਨਾਂ ਦਾ ਭਲਾ ਕੋਈ ਵੀ ਸਰਕਾਰ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਕੋਈ ਨਹੀਂ ਕਰ ਸਕਦੀ ਸਿਵਾਏ ਸ਼੍ਰੋਮਣੀ ਅਕਾਲੀ ਦਲ ਤੋਂ।
ਸਰ, ਹਰ ਪਾਰਟੀ ਇਹੀ ਕਹਿੰਦੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਔਰ ਚਾਹੇ ਕਾਂਗਰਸ ਹੈ, ਈਵਨ ਕਿ ਬੀਜੇਪੀ ਵੀ ਇਹੀ ਕਹਿੰਦੀ ਹੈ ਕਿ ਅਸੀਂ ਮੁਸਲਮਾਨਾਂ ਦਾ ਭਲਾ ਕਰਦੇ ਹਾਂ। ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਚੱਲੂ ਕਿ ਕਿਹੜਾ ਕੈਂਡੀਡੇਟ ਜਿੱਤਦਾ ਔਰ ਜਾ ਕੇ ਕਿਹੜੀ ਗੱਲ ਇਹਨਾਂ ਦੀ ਕੀਤੀ ਜਾਂਦੀ ਹੈ। ਬਾਕੀ ਰਹੀ ਗੱਲਬਾਤ, ਸ਼ਫੀਕ ਸਾਹਿਬ, ਤੁਸੀਂ ਆਏ, ਸਾਡੇ ਸਟੂਡੀਓ ਦੇ ਵਿੱਚ ਗੱਲਬਾਤ ਕੀਤੀ, ਇਹਦੇ ਲਈ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਲੱਗ-ਅਲੱਗ ਮੁੱਦਿਆਂ ਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਰਹਾਂਗੇ ਔਰ ਤੁਹਾਨੂੰ ਬੁਲਾਉਂਦੇ ਰਹਾਂਗੇ। ਆਉਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਮਾਮੂ ਸਾਹਿਬ, ਤੁਹਾਨੇ ਸਾਨੂੰ ਵੀ ਸਮਾਂ ਦਿੱਤਾ, ਅਸੀਂ ਤੁਹਾਨੂੰ ਦਿੱਤਾ, ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ।
Thank you ਜੀ, thank you. ਆਪਾਂ ਗੱਲ ਕਰ ਰਹੇ ਸੀ ਸ਼ਫੀਕ ਚੌਹਾਨ ਸਾਹਿਬ, ਜੋ ਸ਼ਹਿਰੀ ਪ੍ਰਧਾਨ ਹੈ ਸ਼੍ਰੋਮਣੀ ਅਕਾਲੀ ਦਲ ਦੇ, ਜਿਨ੍ਹਾਂ ਨੇ ਬੜੇ ਬੇਬਾਕੀ ਦੇ ਨਾਲ ਗੱਲ ਕੀਤੀ ਹੈ ਔਰ ਇਹਨਾਂ ਦਾ ਮੰਨਣਾ ਇਹ ਹੈ ਕਿ ਮੁਸਲਮਾਨਾਂ ਦੀ ਭਲਾਈ ਅਗਰ ਕੋਈ ਕਰ ਸਕਦਾ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਹੀ ਕਰ ਸਕਦਾ ਹੈ। ਇਹੀ ਗੱਲ ਸਾਰੀਆਂ ਪਾਰਟੀਆਂ ਕਹਿ ਰਹੀਆਂ ਨੇ। ਜਿਸ ਤਰ੍ਹਾਂ ਮੈਂ ਪਹਿਲਾਂ ਰਿਪੀਟ ਕਰ ਰਿਹਾ ਆਪਣੀ ਗੱਲ ਨੂੰ, ਪਹਿਲਾਂ ਵੀ ਮੈਂ ਕਿਹਾ ਕਿ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਕਿਹੜੀ ਪਾਰਟੀ ਦਾ ਜੋ ਕੈਂਡੀਡੇਟ ਹੈ ਜਿੱਤਦਾ ਹੈ ਔਰ ਕਿਹਦੇ ਝੋਲੀ ਕਿੰਨੇ ਦਾਣੇ ਹੈ ਔਰ ਕਿਹੜਾ ਕਿੰਨਾ ਭਲਾ ਮਲੇਰਕੋਟਲੇ ਦਾ ਜਾਂ ਮਲੇਰਕੋਟਲੇ ਨਿਵਾਸੀਆਂ ਦਾ ਕਰ ਪਾਊਗਾ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਊਂਗਾ, ਫੇਰ ਇੱਕ ਪਰਸਨੈਲਿਟੀ ਦੇ ਨਾਲ ਜਲਦ ਹਾਜ਼ਰ ਹੋਊਂਗਾ। Till then, thank you, thank you very much.